ਨੀ ਕੁੜੇ ਪਾਲੀ,
ਹੂੰ।
ਨੀ ਕੋਈ ਕੰਮ ਧੰਦਾ ਵੀ ਨਿਬੇੜ ਲੈ। ਪਹਿਲਾਂ ਹੀ ਤੂੰ ਇੰਨਾ ਲੇਟ ਉੱਠਦੀ ਐ, ਗਿਆਰਾਂ ਗਿਆਰਾਂ ਵਜੇ ਤੇ ਤੂੰ ਉੱਠਦੀ ਐ, ਹੁਣ ਤੂੰ ਕੰਮ ਕਦੋਂ ਨਿਬੇੜੇਂਗੀ?
ਨਿਬੇੜ ਲੂੰ ਬੇਬੇ, ਮੈਨੂੰ ਬਹਿ ਲੈਣ ਦੇ ਥੋੜਾ ਟਾਈਮ।
ਲੈ ਨਿਬੇੜ ਲੈਂਦੀ ਐ ਕੰਮ। ਨੀ ਤੂੰ ਤਾਂ ਪਹਿਲਾਂ ਹੀ ਗਿਆਰਾਂ ਵਜੇ ਉੱਠੀ ਆ। ਉਹ ਸੂਰਜ ਵੀ ਚੰਗਾ ਤੇਰੇ ਨਾਲੋਂ, ਜਿਹੜਾ ਪਹਿਲਾਂ ਹੀ ਤੇਰੇ ਨਾਲੋਂ ਪਹਿਲਾਂ ਉੱਠ ਖੜਦਾ ਵਾ।
ਲੈ ਬੇਬੇ, ਸੂਰਜ ਸੌਂਦਾ ਵੀ ਤਾਂ ਪਹਿਲਾਂ ਵਾ, ਮੈਂ ਤਾਂ ਕਿੰਨਾ ਲੇਟ ਸੌਂਨੀ ਆ ਤੇ ਉਹ ਸੌਂ ਵੀ ਟਾਈਮ ਨਾਲ ਹੀ ਜਾਂਦਾ।
ਸੌਂ ਜਾਂਦਾ ਉਹ ਟਾਈਮ ਨਾਲ ਪਹਿਲਾਂ ਹੈ, ਤੇ ਤੇਰੇ 'ਚ ਬਹੁਤ ਕਮੀਆਂ ਨੇ, ਤੂੰ ਆਪਦੇ 'ਚ ਸੁਧਾਰ ਕਰ ਲੈ ਪਾਲੀ।
ਆਹੋ ਬੇਬੇ, ਇਹ ਤਾਂ ਮੈਂ ਵੀ ਮੰਨਦੀ ਆ ਮੇਰੇ ਵਿੱਚ ਕਮੀਆਂ ਵਾ, ਤਾਂ ਹੀ ਕਰਕੇ ਤਾਂ ਮੈਨੂੰ ਚੰਗੇ ਸਹੁਰੇ ਨਹੀਂ ਮਿਲੇ।
ਆ ਮਿਲੇ ਨੀ ਤੈਨੂੰ ਸਹੁਰੇ ਚੱਜ ਦੇ, ਨਾ ਤੂੰ ਸਾਨੂੰ ਬਹੁਤ ਚੰਗੀ ਮਿਲੀ ਐ, ਸਿੱਧਰੀ ਕਿਸੇ ਥਾਂ ਦੀ। ਜਿਹੜਾ ਕੰਮ ਕਰਨ ਜਾਂਦੀ ਆਂ, ਉਹੀ ਤੂੰ ਵਿਗਾੜ ਦਿੰਨੀ ਐ। ਨਾਲੇ ਗੱਲ ਸੱਚ, ਮੈਨੂੰ ਚੇਤਾ ਹੈ, ਤੈਨੂੰ ਤਾਂ ਮੈਂ ਮੱਝ ਨੂੰ ਚਾਰਾ ਪਾਉਣ ਨੂੰ ਕਿਹਾ ਸੀ, ਪਾਇਆ ਹੀ ਤੂੰ?
ਉਹ ਪਤਾ ਨਹੀਂ ਬੇਬੇ ਮੈਂ ਚਾਰਾ ਕਾਹਤੋਂ ਨਹੀਂ ਪਾਇਆ, ਉਹ ਹਜੇ ਬੁਰਸ਼ ਕਰਦੀ ਸੀ ਮੱਝ, ਮੈਂ ਕਿਹਾ ਚੱਲ ਦਰਤਨ ਦੁੱਤਣ ਕਰ ਲਵੇ, ਬਾਅਦ ਵਿੱਚ ਪਾ ਦੂੰਗੀ ਚਾਰਾ, ਫਿਰ ਖਾ ਲੂਗੀ ਉਹ।
ਹੈਂ, ਬੁਰਸ਼ ਕਰਦੀ ਸੀ? ਨੀ ਤੂੰ ਕਿੱਥੇ ਦੇਖ ਲਈ ਬੁਰਸ਼ ਕਰਦੀ?
ਉਹ ਬੇਬੇ, ਉਹਦੇ ਨਾ ਮੂੰਹ ਦੇ ਵਿੱਚ ਬਾਹਲੀ ਓ ਝੱਗ ਬਣੀ ਹੋਈ ਸੀਗੀ, ਮੈਂ ਕਿਹਾ ਚੱਲ ਮੈਂ ਬਾਅਦ ਚ ਪਾ ਦੂੰਗੀ ਫਿਰ।
ਹੈਂ, ਬੁਰਸ਼ ਕਰਦੀ ਸੀ, ਉਹਦੇ ਮੂੰਹ 'ਚ ਝੱਗ ਆਉਂਦੀ ਸੀ?
ਹੂੰ।
ਨੀ ਨੀ ਉਹ ਤਾਂ ਗਾਲਾਂ ਕਰਦੀ ਹੁੰਦੀ ਆ ਮੱਝ।
ਹੁਣ ਬੇਬੇ ਮੈਨੂੰ ਕੀ ਪਤਾ।
ਆ ਪਤਾ ਨੀ ਤੈਨੂੰ, ਚੱਲ ਮੈਂ ਆਪੇ ਪਾ ਦੂੰ ਉਹਨੂੰ ਚਾਰਾ, ਹੁਣ ਤੂੰ ਜਾ ਕੇ ਮਾੜਾ ਮੋਟਾ ਕੋਈ ਕੰਮ ਧੰਦਾ ਕਰ ਲੈ।
ਠੀਕ ਆ ਬੇਬੇ।
ਹੈਲੋ, ਹਾਂ ਪ੍ਰੀਤੀ। ਉਹ ਨਹੀਂ ਪੁੱਤ, ਟਾਈਮ ਨਹੀਂ ਲੱਗਿਆ। ਕੋਈ ਨਾ ਕੋਈ ਨਾ, ਤੇਰਾ ਸੰਧਾਰਾ ਲੈ ਕੇ ਆਵਾਂਗੇ ਅਸੀਂ, ਲੈ ਕੇ ਕਾਹਤੋਂ ਨਹੀਂ ਆਉਣਾ, ਲਿਆਵਾਂਗੇ ਤੇਰਾ ਸੰਧਾਰਾ। ਹਾਂ ਹਾਂ, ਕੋਈ ਨਾ ਕੋਈ ਨਾ, ਲਿਆਵਾਂਗੇ ਅਸੀਂ। ਠੀਕ ਆ ਠੀਕ ਆ, ਮੈਂ ਆਪ ਲੈ ਕੇ ਆਊਂ, ਕੋਈ ਨਾ ਕੋਈ ਨਾ, ਠੀਕ ਆ।
ਹੈਂ, ਸੰਧਾਰਾ? ਹੈਂ ਬੇਬੇ?
ਹਾਂ।
ਹੈਂ ਬੇਬੇ, ਪ੍ਰੀਤੀ ਨੂੰ ਆਪਾਂ ਸੰਧਾਰਾ ਦੇ ਕੇ ਆਉਣਾ ਵਾ?
ਹਾਂ, ਦੇਣਾ ਹੀ ਆ, ਅੱਧਾ ਸਾਉਣ ਦਾ ਮਹੀਨਾ ਲੰਘ ਗਿਆ, ਸੰਧਾਰਾ ਤਾਂ ਦੇਣਾ ਹੀ ਆ ਆਪਾਂ।
ਅੱਛਾ ਬੇਬੇ, ਲੈ ਮੇਰੇ ਬੇਬੇ ਹੁਣੀ ਵੀ ਨੀ ਸੰਧਾਰਾ ਲੈ ਕੇ ਆਏ ਹਜੇ ਤੱਕ ਮੇਰੇ ਵਾਸਤੇ।
ਨਹੀਂ ਚੱਲ ਕੋਈ ਨਾ, ਵਿਚਾਰਿਆਂ ਦਾ ਕੰਮ ਧੰਦਿਆਂ ਵਿੱਚ ਟਾਈਮ ਨਹੀਂ ਲੱਗਿਆ ਨਾ, ਆਪੇ ਆ ਜਾਣਗੇ ਉਹ।
ਲੈ ਬੇਬੇ, ਮੈਂ ਤਾਂ ਦੇਸੀ ਘਿਓ ਦੇ ਬਿਸਕੁਟ ਖਾਣੇ ਸੀਗੇ, ਨਾ ਆਪ ਆਈ ਬੇਬੇ ਹੁਣੀ, ਨਾ ਬਾਈ ਨੂੰ ਭੇਜਿਆ ਉਹਨਾਂ ਨੇ।
ਕੋਈ ਨਾ, ਦੇ ਜਾਣਗੇ ਉਹ ਸੰਧਾਰਾ, ਕੋਈ ਨਾ।
ਬੇਬੇ ਨਾ ਇੱਕ ਦੋ ਦਿਨ ਦੇਖਣਾ, ਜੇ ਮੇਰਾ ਬੇਬੇ ਹੁਣੀ ਸੰਧਾਰਾ ਨਾ ਲੈ ਕੇ ਆਏ, ਮੈਂ ਤਾਂ ਆਪ ਚਲੀ ਜਾਣਾ ਲੈਣ ਸੰਧਾਰਾ।
ਲੈ ਚਲੀ ਜਾਣਾ ਤੂੰ ਆਪ ਨਾ, ਤੂੰ ਜਾਏਂਗੀ ਕਿਹਦੇ ਨਾਲ?
ਲੈ ਬੇਬੇ, ਮੈਂ ਮੈਂ ਇਕੱਲੀ ਚਲੀ ਜਾਊਂ, ਮੈਨੂੰ ਜਾਣਾ ਆਉਂਦਾ, ਇਕੱਲੀ ਜਾਊਂ ਮੈਂ।
ਚਲੀ ਜਾਣਾ ਤੂੰ ਕੱਲੀ ਨੇ, ਤੈਨੂੰ ਪਤਾ ਤਾਂ ਹੈ ਨਹੀਂ ਕਿਹੜੀ ਬੱਸ ਚੜ੍ਹਨਾ, ਤੇਰਾ ਕੀ ਪਤਾ ਕਿਹੜੀ ਬੱਸ ਚੜ੍ਹ ਜਾਏਂਗੀ ਤੇ ਹੋਰ ਕਿਤੇ ਤੁਰ ਜਾਏਂਗੀ।
ਲੈ ਬੇਬੇ, ਮੈਂ ਕਦੋਂ ਕਿਹਾ ਮੈਂ ਬੱਸ ਚੜ੍ਹਨਾ? ਬੱਸ ਨਹੀਂ ਚੜ੍ਹਨਾ ਮੈਂ।
ਹਾਂ।
ਮੈਂ ਤਾਂ ਭੂੰਡ ਤੇ ਜਾਊਂ।
ਭੂੰਡ? ਨੀ ਫੋਟ ਕਿਹੜਾ ਭੂੰਡ?
ਉਹ ਬੇਬੇ, ਆਪਣੇ ਗੇਟਾਂ 'ਚ ਨਹੀਂ ਆਉਂਦਾ ਹੁੰਦਾ ਟੈਂਪੂ, ਉਹਦੇ ਤੇ ਜਾਊਂ ਮੈਂ।
ਨੀ ਫੋਟ ਨੀ, ਅੱਛਾ ਅੱਛਾ, ਨੀ ਉਹਨੂੰ ਆਟੋ ਨੂੰ ਤੂੰ ਭੂੰਡ ਕਹਿਨੀ ਆ। ਨੀ ਬਹਿ ਜਾ ਬਹਿ ਜਾ ਟੇਕੇ ਤੂੰ, ਕੋਈ ਨਾ ਆ ਜਾਣਗੇ ਤੇਰੇ ਘਰ ਦੇ, ਦੇ ਦੇਣਗੇ ਤੈਨੂੰ ਸੰਧਾਰਾ, ਬਹਿ ਜਾ ਆਰਾਮ ਨਾਲ ਟੇਕੇ।
ਹੂੰ।
ਮੈਂ ਤਾਂ ਹੁਣ ਪਰਸੋਂ ਨੂੰ ਦੇ ਕੇ ਆਵਾਂ ਪ੍ਰੀਤੀ ਨੂੰ ਸੰਧਾਰਾ ਜਾ ਕੇ।
ਪਰਸੋਂ ਨੂੰ ਜਾਣਾ ਪ੍ਰੀਤੀ ਨੂੰ ਸੰਧਾਰਾ ਦੇਣ?
ਆਹੋ।
ਮੈਂ ਨਾਲ ਜਾਊਂ ਤੇਰੇ।
ਲੈ ਮੈਂ ਕੱਲੀ ਜਾ ਕੇ ਦੇ ਆਉਂਗੀ, ਤੂੰ ਕੀ ਕਰਨਾ ਮੇਰੇ ਨਾਲ?
ਮੈਂ ਪ੍ਰੀਤੀ ਨੂੰ ਸੰਧਾਰਾ ਦੇਣ ਨਾਲ ਜਾਣਾ ਵਾ। ਜੇ ਤੂੰ ਬੇਬੇ ਮੈਨੂੰ ਨਹੀਂ ਲੈ ਕੇ ਜਾਣਾ ਨਾ ਪ੍ਰੀਤੀ ਨੂੰ ਸੰਧਾਰਾ ਲੈ ਕੇ ਜਾਣਾ।
ਨਹੀਂ, ਮੈਂ ਤਾਂ ਕੱਲੀ ਜਾਊਂਗੀ।
ਤੂੰ ਨਹੀਂ ਲੈ ਕੇ ਜਾਣਾ ਨਾ?
ਹਾਂ।
ਫਿਰ ਦੇਖੀ ਫਿਰ ਮੈਂ ਕੀ ਕਰਦੀ ਆ। ਜੇ ਤੂੰ ਮੈਨੂੰ ਨਾ ਲੈ ਕੇ ਗਈ, ਮੈਂ ਤਾਂ ਐਂ ਕਰਕੇ ਐਂ ਲਟੂ, ਮੈਂ ਤਾਂ ਮੈਂ ਤਾਂ ਨਾਲ ਹੀ ਜਾਣਾ।
ਨੀ ਲੁੱਟਣ ਨੂੰ ਤੂੰ ਜਵਾਕੜੀ ਆ, ਨੀ ਕਿਉਂ ਜਲੂਸ ਕੱਢਦੀ ਆ? ਕੋਈ ਨਾ ਲੈ ਜੂ ਮੈਂ ਤੈਨੂੰ।
ਪੱਕਾ ਲੈ ਕੇ ਜਾਏਂਗੀ ਨਾ?
ਹਾਂ, ਲੈ ਜੂ ਮੈਂ ਤੈਨੂੰ।
ਜੇ ਨਾ ਲੈ ਕੇ ਗਈ ਫਿਰ ਦੇਖ ਲਈ ਫਿਰ ਤੂੰ ਵੀ।
ਨੀ ਪਾਲੀ, ਨੀ ਕੁੜੀਏ, ਗੱਲ ਸੁਣ ਮੇਰੀ।
ਹਾਂ ਬੇਬੇ।
ਮੈਂ ਨਾ ਸ਼ਹਿਰ ਨੂੰ ਚੱਲੀ ਆ ਸੰਧਾਰੇ ਦਾ ਸਾਰਾ ਸਮਾਨ ਲੈਣ, ਤੇ ਤੂੰ ਧਿਆਨ ਰੱਖੀ ਘਰ ਦਾ।
ਉਹ ਬੇਬੇ।
ਹਾਂ।
ਮੈਨੂੰ ਚੂੜੀਆਂ ਲਿਆ ਦੀ।
ਨੀ ਲਿਆ ਦੂੰ ਚੂੜੀਆਂ, ਜਿੱਥੇ ਉਹਦੀਆਂ ਲਊ ਉੱਥੇ ਤੈਨੂੰ ਵੀ ਲਿਆ ਦੂੰ। ਚੱਲ ਮੈਂ ਲੈ ਕੇ ਆਉਣੀ ਤੇ ਤੂੰ ਚੱਲ, ਆਉਣੀ ਆ ਮੈਂ।
ਠੀਕ ਆ ਬੇਬੇ। ਬੜੇ ਸਵਾਦ ਆ। ਹੂੰ।
ਨੀ ਤੂੰ ਬੈਠੀ ਬਿਸਕੁਟ ਖਾਈ ਜਾਨੀ ਨੀ, ਮੈਂ ਤਾਂ ਪ੍ਰੀਤੀ ਵਾਸਤੇ ਲੈ ਕੇ ਆਈ ਸੀ। ਨੀ ਅੱਧਾ ਕੀਤਾ ਪਿਆ ਪੀਪਾ, ਮੈਂ ਦੇਖ ਕੇ ਆਈ ਆ, ਮੈਂ ਤਾਂ ਹੀ ਲੱਭਦੀ ਆਈ ਆ ਵੀ ਕਿੱਥੇ ਬੈਠੀ ਆ ਤੂੰ।
ਨਾ ਬੇਬੇ, ਮੈਂ ਤਾਂ ਮੈਨੂੰ ਸਵਾਦ ਲੱਗਦੇ ਸੀ, ਮੈਂ ਖਾ ਲਏ। ਮੈਂ
ਲੈ ਕਿੰਨੀ ਕੁ ਵਾਰ ਖਾ ਗਈ ਤੂੰ?
ਮੈਂ ਤਾਂ ਬਸ ਚਾਰ ਪੰਜ ਵਾਰ ਹੀ ਖਾਧੇ ਆ।
ਲੱਗਦੇ ਨੀ ਤੇਰੇ ਚਾਰ ਪੰਜ ਵਾਰ ਖਾਦੇ, ਪੀਪਾ ਤਾਂ ਅੱਧਾ ਕਰਿਆ ਹੀ ਤੂੰ।
ਨਹੀਂ, ਮੈਂ ਤਾਂ ਬਸ ਥੋੜੇ ਹੀ ਖਾਧੇ ਆ ਬੇਬੇ, ਉਹਨੇ ਸਵਾਦ ਆ ਨਾ, ਜੀ ਕਰਦਾ ਖਾਈ ਜਾਓ ਖਾਈ ਜਾਓ ਖਾਈ ਜਾਓ।
ਆਹ ਖਾਈ ਜਾ ਤੂੰ, ਨੀ ਖਾਣੋਂ ਹਟਣਾ, ਮੈਨੂੰ ਹੀ ਲੱਗ ਕੇ ਲਕਾਉਣੇ ਪੈਣੇ ਆ। ਇਹ ਅੱਧਾ ਖਾ ਗਈ, ਸਾਰਾ ਹੀ ਖਾ ਜਾਏਂਗੀ ਤੂੰ ਤਾਂ।
ਐਵੇਂ ਗੁੱਸਾ ਕਰੀ ਜਾਂਦੀ ਆ, ਫਿਰ ਕੀ ਜੇ ਮੈਂ ਦੋ ਚਾਰ ਖਾ ਲੂੰ।
ਨੀ ਪਾਲੀ, ਆ ਜਾ ਛੇਤੀ। ਨੀ ਕਿੱਥੇ ਵੜ ਗਈ ਇਹ?
ਹੂੰ।
ਨੀ ਫੋਟ, ਨੀ ਏਦਾਂ ਦੀਆਂ ਹਰਕਤਾਂ ਨਾ ਹੁਣ ਬੱਸ 'ਚ ਕਰੀ ਜਾਈ, ਕੱਢ ਲੈ ਇਹਨੂੰ ਬਾਹਰ।
ਮੈਂ ਤਾਂ ਬੇਬੇ ਨਹੀਂ ਕਰਦੀ।
ਆਹੋ, ਕਰਦੀ ਨੀ ਤੂੰ, ਮੈਨੂੰ ਪਤਾ ਤੂੰ। ਤੈਨੂੰ ਮੈਂ ਜਦੋਂ ਪਿਛਲੀ ਵਾਰ ਲੈ ਕੇ ਗਈ ਸੀ, ਵਿਚਾਰਾ ਗੰਜਾ ਬੈਠਾ ਸੀ ਮੂਹਰਲੀ ਸੀਟ ਤੇ, ਇਹਦੇ ਚਟੋਲੇ ਮਾਰ ਮਾਰ ਕੇ ਵਿਚਾਰੇ ਨੂੰ ਬਹਿਣਾ ਦੁੱਬਰ ਕਰਤਾ ਤੈਂ ਤਾਂ।
ਨਹੀਂ ਬੇਬੇ, ਮੈਂ ਕੁਛ ਨਹੀਂ ਕਹਿੰਦੀ ਉਹਨੂੰ, ਚੱਲ।
ਚੱਲ ਤੁਰ ਪਾ ਹੁਣ, ਚੱਲ ਆ ਜਾ, ਆ ਜਾ, ਛੇਤੀ ਕਰ। ਨੀ ਮੇਰੀ ਗੱਲ ਸੁਣ, ਟੇਕੇ ਬੈਠੀ ਰਹੀ, ਇਹਨੂੰ ਕੱਢ ਲੈ ਬਾਹਰ ਹੁਣ, ਚੱਲ।
ਟਿੱਕੀ ਬਹਿਣੀ ਹੁੰਨੀ ਆ ਬੇਬੇ ਮੈਂ।
ਆਹੋ, ਤੁਰਿਆ ਤੁਰਿਆ। ਨੀ ਕਾਹਦਾ ਸੰਧਾਰਾ? ਨੀ ਤੈਨੂੰ ਤਾਂ ਲਿਆ ਕੇ ਮੈਂ ਬੜੀ ਵੱਡੀ ਗਲਤੀ ਕਰਤੀ। ਨੀ ਸਾਰੇ ਬਿਸਕੁਟ ਖਾ ਗਈ, ਮੈਂ ਤਾਂ ਦੁਖੀ ਕੀਤਾ ਪਿਆ ਤੇ। ਕੁੜੀ ਲਈ ਤਾਂ ਭੋਰਾ ਛੱਡ ਦਿੰਦੀ, ਸਾਰੇ ਤੂੰ ਖਾ ਗਈ ਏਂ।
ਹੂੰ, ਮੈਨੂੰ ਸਵਾਦ ਲੱਗਦੇ ਸੀ।
ਆਹ ਲੱਗਦੇ ਸੀ ਤੈਨੂੰ ਖਵਾ ਦਾ। ਤੁਰ ਪਾ ਹੁਣ।
ਹਾਏ ਬੇਬੇ ਹੁਣੀ ਆਈਆਂ ਨੇ। ਲੈ ਬੇਬੇ, ਮੈਂ ਤਾਂ ਕਦੋਂ ਦੀ ਉਡੀਕੀ ਜਾਂਦੀ ਸੀਗੀ।
ਹਾਂ ਹਾਂ,
ਹੈਂ, ਕਿੱਥੇ ਰਹਿ ਗਈਆਂ ਸੀ ਤੁਸੀਂ?
ਨੀ ਮੈਨੂੰ ਤਾਂ ਇਹਨੇ ਬੜਾ ਤੰਗ ਕੀਤਾ ਪਿਆ। ਆ ਜਾ ਬੈਠੀ ਆਪਾਂ।
ਚਲ ਅੱਜ ਬਹਿ ਜਾ, ਕੋਈ ਨਾ, ਤੁਸੀਂ ਬੈਠੋ, ਮੈਂ ਕੁਰਸੀ ਚੱਕ ਲਿਆਵਾਂ।
ਹਾਂ ਹਾਂ, ਲਿਆ।
ਹੋਰ ਸੁਣਾ ਬੇਬੇ, ਠੀਕ ਠਾਕ? ਮੈਂ ਤਾਂ ਕਦੋਂ ਦੀ ਉਡੀਕੀ ਜਾਂਦੀ ਸੀ, ਤੁਸੀਂ ਲੇਟ ਹੀ ਬਾਹਲਾ ਹੋ ਗਏ।
ਨੀ ਭੈਣੇ, ਇਹਨੇ ਤਾਂ ਮੈਨੂੰ ਤੰਗ ਕੀਤਾ ਪਿਆ ਵਾ, ਲਹੂ ਪੀ ਗਈ ਇਹ ਤਾਂ ਮੇਰਾ।
ਕੀ ਗੱਲ ਹੋ ਗਈ?
ਇਹ ਤਾਂ ਉੱਥੇ ਬੱਸ ਤੇ ਸੀਟ ਤੇ ਮੂਹਰੇ ਜਾ ਕੇ ਲੰਮੀ ਹੋ ਕੇ ਪੈ ਗਈ, ਕਹਿੰਦੀ ਮੈਂ ਤਾਂ ਸੌਣਾ।
ਅੱਛਾ।
ਦੇਖ ਲੈ ਤੇ ਹੋਰ ਤਾਂ ਹੋਰ, ਇਹਨੂੰ ਮੈਂ ਕਿਹਾ ਤੂੰ ਟੇਕੇ ਬਹਿ ਜਾ, ਹੋਰ ਵੀ ਸਵਾਰੀਆਂ ਨੇ ਬਹਿਣਾ ਇੱਥੇ। ਨਾ ਬਹਿੰਦੀ ਕਿੱਥੇ ਆ ਇਹ, ਮੁੜ ਕੇ ਤੇਰਾ ਪੀਪਾ ਖੋਲ ਕੇ ਬਹਿ ਗਈ, ਬਿਸਕੁਟ ਖਾਣ ਲੱਗ ਗਈ ਇਹ।
ਹਾਂ। ਲੈ ਭਾਬੀ, ਤੂੰ ਮੇਰੇ ਪੀਪੇ 'ਚ ਪਹਿਲਾਂ ਹੀ ਹੱਥ ਮਾਰਤੇ।
ਨੀ ਪੁੱਛ ਨਾ, ਨੀ ਇਹ ਤਾਂ ਕੱਲ ਪਰਸੋਂ ਦੀ ਤੇਰੇ ਪੀਪੇ ਨੂੰ ਡੱਕਰੀ ਜਾਂਦੀ, ਬਿਸਕੁਟ ਖਾਈ ਜਾਂਦੀ, ਖਾਈ ਜਾਂਦੀ ਐ। ਤਾਂ ਇਹ ਤਾਂ ਮਸਾ ਫੜ ਕੇ ਮੈਂ ਪੀਪਾ ਬੰਦ ਕਰਕੇ ਰੱਖਿਆ। ਮੂਹਰਲੀ ਸੀਟ ਤੇ ਦੋ ਬੁੜੀਆਂ ਬੈਠੀਆਂ ਸੀ, ਨੀ ਦਫਾਉਣੀ ਨੇ ਉਹਨਾਂ ਦੀ ਗੁੱਤਾਂ ਬੰਨਤੀਆਂ ਨੇ।
ਨੀ ਲੈ ਦੱਸ ਭਾਬੀ, ਤੈਨੂੰ ਜਮਾ ਹੀ ਨਹੀਂ ਪਤਾਗਾ, ਅਕਲ ਹੈ ਨੀ ਮਾੜੀ ਮੋਟੀ।
ਨੀ ਇਹਨੂੰ ਕਾਹਦੀ ਅਕਲ ਆ? ਨੀ ਇਹਨੇ ਤਾਂ ਜੰਮਾ ਪਛਤਾਉਣੀ ਇਹਨੂੰ ਤਾਂ ਲਿਆ ਕੇ ਇੱਥੇ। ਇਹਨੇ ਤਾਂ ਮੈਨੂੰ ਦੁਖੀ ਕੀਤਾ ਪਿਆ ਵਾ। ਅੱਧੇ ਰਾਤ ਪਹਿਲਾਂ ਮੈਂ ਖੜ ਕੇ ਆਈ ਆ ਹੈ, ਤੇ ਮੁੜ ਕੇ ਉਹ ਸੀਟ ਪਿੱਛੇ ਮੇਰੇ ਬੁੜੀ ਦੇ ਨਾਲ ਰੌਲਾ ਪੈ ਗਿਆ।
ਅੱਛਾ।
ਇਹਨੂੰ ਤਾਂ ਚੱਲ ਮੈਂ ਬਿਠਾਤਾ।
ਅੱਛਾ, ਰੌਲਾ ਪੈ ਗਿਆ ਸੀ?
ਹਾਂ ਪ੍ਰੀਤੀ, ਬੇਬੇ ਦਾ ਇੱਕ ਬੁੜੀ ਨਾਲ ਨਾ ਰੌਲਾ ਪੈ ਗਿਆ ਸੀ, ਇਹ ਤਾਂ ਲੜ ਪਈ ਸੀ ਫਿਰ ਬੱਸ ਦੇ ਵਿੱਚ ਦੋਨੇ ਜਾਣੀਆਂ ਸੀਟ ਪਿੱਛੇ। ਫਿਰ ਕੰਡਕਟਰ ਉੱਠ ਕੇ ਆਇਆ, ਉਹ ਕਹਿੰਦਾ ਜਿਹੜੀ ਛੋਟੀ ਵੱਡੀ ਉਮਰ ਦੀ ਆ ਉਹ ਬੈਠ ਜਵੇ, ਪਰ ਬੇਬੇ ਕਿੱਥੇ, ਬੁੜੀਆਂ ਕਿੱਥੇ ਮੰਨਦੀਆਂ ਨੇ ਵੀ ਕਿਹਦੀ ਉਮਰ ਆ। ਬੇਬੇ ਆਪ ਨਹੀਂ ਬੈਠੀ, ਉਹ ਵੀ ਨਹੀਂ ਬੈਠੀ, ਬੈਠੀ ਹੋਈ ਨਹੀਂ, ਖੜ ਕੇ ਆਈ ਸਾਰੀ ਰਾਤ।
ਅੱਛਾ, ਇਹ ਤਾਂ ਫਿਰ ਬੁੜੀਆਂ ਦੀ ਖਾਸੀਅਤ ਹੁੰਦੀ ਹੈ, ਇਹ ਕਿੱਥੇ ਮੰਨਦੀਆਂ ਆਪਦੇ ਆਪ ਨੂੰ ਵੱਡੀਆਂ।
ਸਹੀ ਗੱਲ ਆ।
ਨਾ ਵੱਡੀ ਕਾਹਤੋਂ ਮੈਂ ਮੰਨਾਂ ਕੁੜੀਏ, ਉਹ ਤਾਂ ਆਪ ਮੇਰੇ ਤੋਂ ਵੱਡੀ ਲੱਗਦੀ ਸੀ।
ਲੈ ਦੱਸ ਬੇਬੇ, ਉੱਥੇ ਕਿਹੜਾ ਤੈਨੂੰ ਇਨਾਮ ਮਿਲਣਾ ਸੀ, ਤੂੰ ਆਰਾਮ ਨਾਲ ਬਹਿ ਜਾਂਦੀ।
ਲੈ ਜੇ ਮੈਂ ਬਹਿ ਜਾਂਦੀ ਅਗਲੇ ਨੇ ਕਹਿਣਾ ਇਹਦੀ ਉਮਰ ਵੱਡੀ ਹੋਣੀ, ਮੈਂ ਕਾਹਤੋਂ ਬੈਠਾਂ।
ਲੈ ਦੱਸ, ਚੱਲ ਛੱਡੋ ਤੁਸੀਂ, ਮੈਂ ਪਾਣੀ ਲੈ ਕੇ ਆਉਣੀ, ਤੁਸੀਂ ਬਹਿ ਜਾਓ।
ਬੇਬੇ ਮੈਨੂੰ ਦੋ ਬਿਸਕੁਟ ਦੇ ਦੇ।
ਨਹੀਂ ਬਹਿ ਜਾ ਟੇਕੇ ਆਰਾਮ ਨਾਲ, ਸਾਰੇ ਬਿਸਕੁਟ ਤਾਂ ਪਹਿਲਾਂ ਹੀ ਤੂੰ ਖਾ ਗਈ, ਸਾਰਾ ਪੀਪਾ ਵਿਹਲਾ ਕੀਤਾ ਪਿਆ ਵਾ, ਬਹਿ ਜਾ ਹੁਣ ਆਰਾਮ ਨਾਲ।
ਪਾਣੀ ਪੀ ਲਓ। ਨੂੰ ਬਾਹਲਾ ਹੀ ਖੱਜਲ ਕੀਤਾ ਨੇ ਰਾਹ 'ਚ ਹੈ।
ਨਹੀਂ ਪੁੱਛ ਨਾ ਕੁੜੇ ਤੂੰ, ਮੇਰੀ ਤਾਂ ਕਿਸਮਤ ਹੀ ਖੋਟੀ ਹੈ। ਜਦ ਮੈਂ ਸੱਸ ਨੌ ਸੀ ਉਦੋਂ ਮੈਨੂੰ ਸੱਸ ਨਹੀਂ ਚੰਗੀ ਮਿਲੀ, ਤੇ ਜਦੋਂ ਹੁਣ ਮੈਂ ਸੱਸ ਬਣੀ ਮੈਨੂੰ ਨੌ ਨਹੀਂ ਚੰਗੀ ਮਿਲੀ।
ਵਾਲਾ ਹਾਲ ਮੇਰਾ ਹੋਊ ਬੇਬੇ, ਹੁਣ ਮੈਨੂੰ ਸੱਸ ਨਹੀਂ ਚੰਗੀ ਮਿਲੀ, ਮੁੜ ਕੇ ਮੈਨੂੰ ਨੂੰਹ ਨਹੀਂ ਚੰਗੀ ਮਿਲਣੀ।
ਨਹੀਂ ਬਹਿ ਜਾ, ਨਹੀਂ ਬਹਿ ਜਾ ਟੇਕ ਕੇ।
ਲੈ ਭਾਬੀ, ਤੂੰ ਤਾਂ ਬਾਹਲੀ ਸਿੱਧਰੀ ਆ।
ਮੈਨੂੰ ਸਿੱਧਰੀ ਸੁਧਰੀ ਨਾ ਕਹਿ, ਮੈਂ ਸਿੱਧਰੀ ਸੁਧਰੀ ਨਹੀਂ ਹੈਗੀ।
ਲੈ ਹੋਰ ਤਾਂ ਫਿਰ ਤੂੰ ਬਾਹਲੀ ਸਿਆਣੀ ਆ।
ਹਾਂ ਮੈਂ ਸਿਆਣੀ ਆ।
ਚੱਲ ਬਾਹਲੀ ਸਿਆਣੀ ਆ, ਫਿਰ ਮੇਰੇ ਇੱਕ ਸਵਾਲ ਦਾ ਜਵਾਬ ਦੇ ਕਿ ਇੱਕ ਘੰਟੇ ਵਿੱਚ ਪੰਜਾਹ ਰੋਟੀਆਂ ਲਾਉਂਦੀ ਆ ਤੇ ਤਿੰਨ ਬੁੜੀਆਂ ਇੱਕ ਘੰਟੇ ਵਿੱਚ ਕਿੰਨੀਆਂ ਰੋਟੀਆਂ ਲਾਉਣਗੀਆਂ?
ਲਾਉਣਗੀਆਂ ਹੀ ਨਹੀਂ, ਕੋਈ ਰੋਟੀ ਨਹੀਂ ਬਣਾਉਣੀ ਉਹਨਾਂ ਨੇ।
ਲੈ ਸੁਣ ਲੈ ਇਹ ਤੋਂ ਬਾਹਲੀ ਸਿਆਣੀ ਤੋਂ।
ਨਾ ਕਾਹਤੋਂ ਨਹੀਂ ਲਾਉਣਗੀਆਂ?
ਤਿੰਨ ਜਾਣੀਆਂ ਬੁੜੀਆਂ ਉਹ, ਤਿੰਨੇ ਬਹਿ ਕੇ ਚੁਗਲੀਆਂ ਕਰਨਗੀਆਂ, ਰੋਟੀਆਂ ਨਹੀਂ ਪਕਾਉਣਗੀਆਂ ਉਹ।
ਹਾਂ, ਨਹੀਂ ਬੇਬੇ, ਗੱਲ ਤਾਂ ਇਹਦੀ ਵੀ ਮੈਨੂੰ ਸਹੀ ਲੱਗਦੀ ਆ।
ਹਾਂ
ਤਿੰਨ ਬੁੜੀਆਂ ਤਾਂ ਫਿਰ ਗੱਲਾਂ ਹੀ ਕਰਨਗੀਆਂ। ਲੈ ਬੇਬੇ, ਆਪਾਂ ਤੈਨੂੰ ਐਵੇਂ ਸਿੱਧਰੀ ਕਹੀ ਗਈਆਂ।
ਨਹੀਂ ਸਿੱਧਰੀ ਤਾਂ ਇਹ ਹੈਗੀ ਹੋਈ ਆ। ਨਹੀਂ ਇਹਨੂੰ ਇੱਕ ਦਿਨ ਮੈਂ ਅੱਡੇ 'ਚ ਚੱਪਲਾਂ ਦਵਾਉਣ ਤੁਰ ਗਈ ਹੈਂ, ਤੇ ਸਾਰੀਆਂ ਦੁਕਾਨ ਦੀਆਂ ਚੱਪਲਾਂ ਫਲਵਾਤੀਆਂ ਨੇ, ਕਦੇ ਉਹ ਕਢਾ, ਕਦੇ ਉਹ ਕਢਾ, ਕਦੇ ਉਹ ਕਢਾ।
ਅੱਛਾ
ਤੇ ਭਾਈ ਵੀ ਹੰਬ ਕੇ ਹਾਰ ਕੇ ਬਹਿ ਗਿਆ, ਕਹਿੰਦਾ ਭੈਣ ਜੀ ਤੁਸੀਂ ਦੱਸੋ ਕਿਹੜੀਆਂ ਚੱਪਲਾਂ ਲੈਣੀਆਂ। ਨਹੀਂ ਇਹਨੂੰ ਕੋਈ ਪਸੰਦ ਨਹੀਂ ਆਈਆਂ। ਹਾਰ ਕੇ ਉੱਥੇ ਇੱਕ ਡੱਬਾ ਪਿਆ ਸੀ, ਭਾਈ ਕਹਿੰਦਾ ਮੇਰੇ ਕੋਲ ਤਾਂ ਹੋਰ ਹੈ ਨਹੀਂ।
ਅੱਛਾ
ਕਹਿੰਦੀ ਉਹ ਸਾਹਮਣੇ ਜਿਹੜਾ ਡੱਬਾ ਪਿਆ ਉਹ ਫਰੋਲ ਕੇ ਦਿਖਾ। ਭਾਈ ਤਾਂ ਕਹਿੰਦਾ ਭੈਣੇ ਇਹ ਤਾਂ ਮੇਰੀ ਦੁਪਹਿਰ ਦੀ ਰੋਟੀ, ਇਹਨੂੰ ਤਾਂ ਛੱਡ ਦੇ। ਦੇਖ ਲੈ ਇਹਦਾ ਆਹ ਹਾਲ ਆ।
ਅੱਛਾ
ਬੇਬੇ ਤੂੰ ਮੈਨੂੰ ਸਾਰੀ ਦਿਹਾੜੀ ਜਦੋਂ ਦੀ ਆਈ ਆ ਮੈਨੂੰ ਨਿੰਦੀ ਜਾਂਦੀ ਆ, ਨਿੰਦੀ ਜਾਂਦੀ ਆ ਜਦੋਂ ਦੀ ਬੈਠੀ ਆ ਕੇ।
ਨਹੀਂ ਨਹੀਂ ਨਿੰਦਦੀ ਤੈਨੂੰ ਮੈਂ, ਤੇਰੀ ਤਾਰੀਫ ਵੀ ਕਰ ਦਿੰਨੀ ਆ। ਨਹੀਂ ਇੱਕ ਗੱਲ ਤੋਂ ਬੱਲੀ ਤਾਂ ਇਹਦੀ ਤਾਰੀਫ ਆ। ਇੱਕ ਦਿਨ ਭਾਈ ਗਲੀ 'ਚ ਮਰੂਦਾਂ ਵਾਲਾ ਭਾਈ ਜਾਵੇ ਹੈ, ਤੇ ਉਹਨੂੰ ਭਾਈ ਨੂੰ ਰੋਕ ਕੇ ਕਹਿੰਦੀ ਭਾਈ ਤੇਰੇ ਕੋਲ ਜਿੰਨੇ ਗਲੇ ਸੜੇ ਮਰੂਦ ਨੇ ਉਹ ਸਾਰੇ ਲਿਫਾਫੇ 'ਚ ਪਾ ਦੇ।
ਹਮ
ਨੀ ਉਹ ਭਾਈ ਨੂੰ ਲੱਗੇ ਨੇ ਲੈਣੇ ਹੋਣੇ ਆ, ਨੀ ਇਹਨੇ ਸਾਰੇ ਅਮਰੂਦ ਗਲੇ ਸੜੇ ਲਿਫਾਫੇ 'ਚ ਪਵਾ ਲਏ ਉਹ ਤੋਂ ਹੈ।
ਅੱਛਾ ਹਾਂ ਅੱਛਾ
ਫਿਰ ਉਹਨੂੰ ਭਾਈ ਨੂੰ ਕਹਿੰਦੀ ਹੁਣ ਜਿਹੜੇ ਸਾਫ਼ ਸਾਫ਼ ਬਚ ਗਏ ਉਹ ਪਾ ਦੇ। ਫਿਰ ਉਹ ਅਮਰੂਦ ਲੈ ਕੇ ਆਈ।
ਅੱਛਾ। ਲੈ ਫਿਰ ਤਾਂ ਬੇਬੇ ਭਾਬੀ ਨੇ ਬਾਹਲੀ ਸਿਆਣਪ ਵਾਲੀ ਗੱਲ ਕੀਤੀ।
ਹਾਂ ਹੋਰ ਕੀ, ਭਾਈ ਦੇ ਤਾਂ ਇੱਕ ਰੰਗ ਆਵੇ ਤੇ ਇੱਕ ਜਾਵੇ ਵਿਚਾਰੇ ਦੇ। ਚੱਲ ਸਹੀ ਤਾਂ ਤੋਲ ਗਿਆ ਉਹ।
ਹਾਂ ਚੱਲ ਫਿਰ ਬੇਬੇ, ਮੈਂ ਬਿਸਕੁਟ ਅੰਦਰ ਰੱਖਿਆ ਵਾ।
ਹਾਂ ਹਾਂ ਰੱਖਿਆ ਰੱਖਿਆ,
ਆਹ ਤਾਂ ਬਾਹਲਾ ਹੀ ਹੌਲਾ ਪੀਪਾ ਬੇਬੇ, ਕੁਛ ਲੈ ਕੇ ਵੀ ਆਈ ਕਿ ਖਾਲੀ ਵੀ ਪਾਈ ਲੈ ਆਈ?
ਤੇ ਖੋਲ ਕੇ ਦੇਖ ਲੈ।
ਲੈ, ਇਹਦੇ ਵਿੱਚ ਤਾਂ ਸਾਰੇ ਅੱਠ ਦਸ ਬਿਸਕੁਟ ਹੀ ਆ ਬੇਬੇ।
ਨੀ ਦਿਖਾ ਤਾਂ ਮੈਨੂੰ।
ਲੈ।
ਨੀ ਬਿਸਕੁਟ ਕਿੱਧਰ ਗਏ? ਚ ਤਾਂ ਬਿਸਕੁਟ ਅੱਧਾ ਪੀਪਾ ਸੀ।
ਆ ਅੱਠਾਂ ਦਸਾਂ ਨੂੰ ਕਿਹੜਾ ਬੇਬੇ ਮੈਂ ਮਰੀ ਜਾਂਦੀ ਸੀ, ਇਹ ਵੀ ਤੂੰ ਰਹਿਣ ਦਿੰਦੀ। ਲੈ ਜਾ ਆਪਦਾ ਪੀਪਾ, ਮੈਨੂੰ ਨੀ ਲੋੜ।
ਨੀ ਹੁਣ ਰੱਖ ਲਾ, ਨੀ ਤੈਨੂੰ ਦੱਸੀ ਤਾਂ ਜਾਨੀ, ਕੱਲ ਪਰਸੋਂ ਦੀ ਇਹ ਖਾਈ ਜਾਂਦੀ ਹੈ ਬਿਸਕੁਟ। ਕੋਈ ਨਾ, ਤੂੰ ਹੁਣ ਰੱਖ ਲਾ।
ਲੈ, ਮੈਂ ਇਹਨਾਂ ਨੂੰ ਕੀ ਕਰਨਾ ਹੁਣ, ਆਪਦੇ ਨਾਲ ਹੀ ਲੈ ਜਾ ਮੋੜ ਕੇ, ਖਾਲੀ ਪੀਪਾ ਚੱਕ ਲਈ ਮੇਰੇ ਵਾਸਤੇ।
ਨੀ ਅੱਧਾ ਪੀਪਾ ਸੀ, ਕਿੱਧਰ ਗਏ ਬਿਸਕੁਟ?
ਬੇਬੇ, ਜਦੋਂ ਤੂੰ ਬੱਸ 'ਚ ਸੌਂ ਗਈ ਸੀਗੀ, ਉਦੋਂ ਮੈਂ ਸਾਰੇ ਬਿਸਕੁਟ ਖਾ ਗਈ।
ਹਾਏ ਨੀ, ਨੀ ਮੇਰੀ ਤਾਂ ਅੱਖ ਲੱਗ ਗਈ ਸੀ ਬੱਸ 'ਚ, ਨੀ ਉਦੋਂ ਇਹ ਸਾਰੇ ਖਾ ਗਈ ਹੋਣੀ ਆ ਬਿਸਕੁਟ। ਨੀ ਇਹਨੇ ਤਾਂ ਛੱਡਿਆ ਵਿੱਚ ਕੋਈ ਕੱਖ ਨੀ।
ਹੋਰ ਬੇਬੇ, ਖਾਲੀ ਪੀਪਾ ਵਾ, ਕੱਖ ਨੀ ਗਾ ਇਹਦੇ ਵਿੱਚ ਤਾਂ। ਐਵੇਂ ਮੈਨੂੰ ਸੰਧਾਰਾ ਦੇਣ ਆ ਗਈ ਆਂ ਖਾਲੀ ਪੀਪਾ ਚੱਕ ਕੇ ਤੂੰ। ਨਾ ਇਹੋ ਜਿਹੇ ਖਾਲੀ ਪੀਪੇ ਵੱਲੋਂ ਮੇਰਾ ਕੀ ਖੜਾ ਸੀ ਬੇਬੇ, ਚੱਕ ਕੇ ਲੈ ਜਾ ਲੈ ਸੰਧਾਰਾ, ਮੈਨੂੰ ਨੀ ਚਾਹੀਦਾਗਾ।
ਨੀ ਮੇਰੀ ਗੱਲ ਤਾਂ ਸੁਣ ਲਾ।
ਚੱਕ ਲਈ ਖਾਲੀ ਪੀਪਾ, ਮੈਂ ਨੀ ਸੁਣਨੀ ਸੁਣਨੀ ਗੱਲ ਤੂੰ। ਇਹੋ ਜਿਹੀ ਜੇ ਸਿੱਧਰੀ ਸੀਗੀ ਤਾਂ ਇਹ ਤਾਂ ਲੁਕੋ ਕੇ ਰੱਖ ਲੈਂਦੀ ਪੀਪਾ ਭੋਰਾ। ਤੈਨੂੰ ਨੀ ਪਤਾ ਸੀਗਾ ਵੀ ਮੈਂ ਦੇਣ ਜਾਣੇ, ਖਾਲੀ ਪੀਪਾ ਚੱਕ ਲਿਆਈ ਆ।
ਨੀ ਮੇਰੀ ਗੱਲ ਤਾਂ ਸੁਣ ਲੈ ਇੱਕ ਵਾਰ।
ਮੈਂ ਨੀ ਸੁਣਨੀ ਸੁਣਨੀ ਗੀ।
ਮੇਰੀ ਗੱਲ ਸੁਣ, ਜਾਂ ਚਾਹ ਬਣਾ ਕੇ ਲਿਆ ਤੇ ਜਿਹੜੇ ਆ ਪਏ ਆ ਬਿਸਕੁਟ ਮੈਨੂੰ ਦੇ ਦੇ, ਮੈਂ ਖਾ ਲੂੰ।
ਆਹੋ ਦਿੰਨੀ ਆ ਤੈਨੂੰ ਚਾਹਾਂ ਬਣਾ ਕੇ, ਬਹੁਤ ਪੀਪਾ ਭਰ ਕੇ ਲੈ ਕੇ ਆਈ ਆ ਸੰਧਾਰੇ ਦਾ।
ਨੀ ਮੇਰੀ ਗੱਲ ਤਾਂ ਸੁਣ ਲੈ ਅੜੀਏ।
ਹਾਂ ਦੱਸ।
ਮੇਰੀ ਗੱਲ ਸੁਣ ਲੈ, ਐ ਕਰ, ਮੈਂ ਤੈਨੂੰ ਪੰਦਰਾਂ ਸੌ ਰੁਪਏ ਦੇ ਦਿੰਨੀ ਆ। ਮੈਂ ਗਲਤੀ ਮੰਨਦੀ ਆ ਆਪਦੀ, ਤੂੰ ਕਿਸੇ ਤੋਂ ਬਿਸਕੁਟ ਮੰਗਵਾ ਲਈ ਤੇ ਮੈਂ ਗਲਤੀ ਮੰਨਦੀ ਆ ਵੀ ਇਹ ਤੋਂ ਮੈਨੂੰ ਲੁਕਾਉਣੇ ਚਾਹੀਦੇ ਸਿੱਧਰੀ ਤੋਂ ਕਿਸੇ ਤੋਂ।
ਮੰਨਦੀ ਆ ਤੂੰ ਗਲਤੀ, ਹੁਣ ਤੂੰ ਚੱਲ ਮੇਰੀ ਮਾਂ ਵਾ, ਮੈਨੂੰ ਤੇਰੀ ਗੱਲ ਮੰਨਣੀ ਪਊਗੀ।
ਆ ਮੈਂ ਤੈਨੂੰ ਪੈਸੇ ਦੇ ਦੂੰ, ਤੂੰ ਕਿਸੇ ਤੋਂ ਬਿਸਕੁਟ ਮੰਗਵਾ ਲਈ।
ਹਾਂ, ਬਹਿ ਜਾ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ।
ਇਹ ਦਫਾ ਹੋਣੀ ਏ, ਤੂੰ ਹੁਣ ਦੰਦ ਕੱਢਦੀ ਆਂ, ਇੱਥੇ ਬੈਠੀ ਹੈ, ਮੇਰਾ ਜਲੂਸ ਕਢਾਤਾ ਇੱਥੇ ਤੈਂ, ਸਿੱਧਰੀ ਕਿਸੇ ਥਾਂ ਦੀ।
Thank you ਬੇਬੇ।
ਲੱਗਦੀ thank you ਦੀ। ਠੀਕ ਐ, ਚੱਲਦੇ ਆ।
ਚੰਗਾ ਬੇਬੇ, ਚੰਗਾ ਹਾਂ।
ਪ੍ਰੀਤੀ, ਮੈਂ ਤੇਰੇ ਵਾਸਤੇ ਸੰਧਾਰਾ ਲੈ ਕੇ ਆਈ, ਮੈਨੂੰ ਸੂਟ ਤਾਂ ਦੇ ਦੇ।
ਚੱਲ ਖੜ ਤੂੰ, ਮੈਂ ਤੇਰੇ ਵਾਸਤੇ ਸੂਟ ਲੈ ਕੇ ਆਉਣੀ
ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ ਹੈ? ਕੁੜੀ ਨੂੰ ਸੂਟ ਦੇ ਕੇ ਜਾਣਾ ਕਿ ਉਹ ਲੈ ਕੇ ਜਾਣਾ ਤੈਂ?
ਫੇਰ ਕੀ ਆ, ਮੈਂ ਤਾਂ ਸੋਹਣਾ ਜਿਹਾ ਸੂਟ ਲੈ ਕੇ ਜਾਊਂ।
ਲੈ ਕੇ ਜਾਊ ਇਹ ਸੂਟ।
ਹੂੰ।
ਕੀ ਦੱਸ ਮੰਗੀ ਜਾਂਦੀ ਆ ਸੂਟ, ਤੁਰ ਪੈਂਦੀ ਉਹ ਮੈਂ ਹੀ।
ਫੇਰ ਕੀ ਬੇਬੇ?
ਆ। ਲੈ ਭਾਬੀ ਸੂਟ।
ਹਾਈ ਸੂਟ। ਹੂੰ, ਆ ਕੀ ਪ੍ਰੀਤੀ, ਤੂੰ ਤਾਂ ਮੈਨੂੰ ਕਾਪੀ ਜੀ ਦੇਤੀ।
ਜਿਹੋ ਜਿਹਾ ਤੂੰ ਪੀਪਾ ਭਰ ਕੇ ਲਿਆਈ ਸੀ ਸੰਧਾਰੇ ਦਾ, ਉਹੋ ਜਿਹਾ ਮੈਂ ਤੈਨੂੰ ਸੂਟ ਦੇਤਾ।
ਚੱਲ ਮਿਲ ਗਿਆ ਸੂਟ ਹੁਣ ਤੈਨੂੰ, ਚੱਲ ਹੁਣ ਜਾ ਕੇ ਬੁਟੀਕ ਤੇ ਸਿਉਣਾ ਦੇ ਦਾਂਗੇ, ਤੁਰ ਪਾ ਹੁਣ। ਚੱਲ ਠੀਕ ਆ ਕੁੜੀਏ,
ਚੰਗਾ ਬੇਬੇ।
ਹੂੰ।
ਚੱਲ ਤੁਰ ਪਾ ਹੁਣ।